ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਿ ਜਿੱਦਾਂ ਕਿ ਮੌਸਮ ਚੇਂਜ ਹੋ ਚੁੱਕਿਆ ਹੈਗਾ, ਪਸ਼ਮੀਨੇ ਦੇ ਸੂਟ ਲੈ ਕੇ ਆਈ ਹਾਂ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ ਤੇ ਆਪਾਂ ਸਟਾਕ ਹੈ ਜਿਹੜਾ ਪਸ਼ਮੀਨੇ ਦਾ ਫੁੱਲ ਸਟਾਕ ਲਿਆ ਹੈ। ਪ੍ਰਿੰਟ ਪਲੇਨ, ਵੈਲਵਟ ਦੇ ਸੂਟ ਵੀ ਨੇਗੇ ਪਲੇਨ, ਤੇ ਵੈਲਵਟ ਦੇ ਜਿਹੜੇ ਸੂਟ ਨੇਗੇ ਆਪਾਂ ਵੀਡੀਓ ਜ਼ਰੂਰ ਪਾਵਾਂਗੇ, ਪਰ ਉਹ ਤੁਹਾਨੂੰ ਪਲੇਨ ਅਸੀਂ ਸੂਟ ਨਹੀਂ ਦੇਣਾ ਹੈਗਾ, ਕਿਉਂਕਿ ਉਹਦੇ ਲਈ ਸੌਰੀ ਹੈ ਨਾ, ਕਿਉਂਕਿ ਉਹ ਫਿਰ ਹੁਣ ਅੱਗੇ ਸੀਜ਼ਨ ਹੈਗਾ, ਮੈਨੂੰ ਵਰਕ ਲਈ ਚਾਹੀਦੇ ਨੇ, ਹੈਂਡ ਵਰਕ ਭੈਣਾਂ ਦੇ ਆਰਡਰ ਨੇਗੇ। ਜੇ ਤੁਸੀਂ ਵੀ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾਉਣਾ ਹੈਗਾ ਤਾਂ ਤੁਸੀਂ ਕਰਵਾ ਸਕਦੇ ਹੋ ਜ਼ਰੂਰ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੀ ਹਾਂ। ਜਿਹੜੇ ਪਸੰਦ ਆਏ ਸੂਟ ਤੁਸੀਂ ਚੱਕ ਲਿਓ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਪਸ਼ਮੀਨੇ ਦਾ, ਪਿਓਰ ਪਸ਼ਮੀਨਾ ਹੈਗਾ। ਪ੍ਰਿੰਟ ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਕਲਰ ਹੈਗਾ ਮੋਰ ਪੰਖੀਆ, ਬਹੁਤ ਜ਼ਿਆਦਾ ਸੋਹਣਾ ਛੋਟਾ ਪ੍ਰਿੰਟ ਹੈ। ਪ੍ਰਿੰਟ ਵੀ ਤੁਸੀਂ ਦੇਖੋ ਕੁਝ ਹਟ ਕੇ ਜੇ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਪ੍ਰਾਈਸ ਰਹੇਗਾ ਇਹਨਾਂ ਦਾ ਜੀ 2000 ਪਲੱਸ ਸ਼ਿਪਿੰਗ ਰਹੇਗੀ। ਪਿਓਰ ਪਸ਼ਮੀਨਾ ਹੈਗਾ, ਕੋਈ ਬੁਰ ਨਹੀਂ ਆਊਗਾ, ਕੁਝ ਨਹੀਂ ਆਊਗਾ। ਦੇਖੋ ਤੁਸੀਂ ਕਲਰ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਵਲੀਨ ਦਾ ਰਹੇਗਾ, ਆਪਾਂ ਬ੍ਰਾਂਡ ਤੋਂ ਬਿਨਾਂ ਕੋਈ ਵੀ ਸੂਟ ਨਹੀਂ ਲੈ ਕੇ ਆਉਂਦੇ ਹੈਗੇ। ਜਿਹੜਾ ਬ੍ਰਾਂਡ ਹੈ ਉਹ ਲਵਲੀਨ ਦਾ ਰਹੇਗਾ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਬਲੈਕ ਕਲਰ ਦੇ ਵਿੱਚ ਹੈਗਾ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਵੀ ਲਵਲੀਨ ਦਾ ਰਹੂਗਾ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਬਲੈਕ ਦੁਪੱਟਾ ਵੀ ਰੱਖ ਸਕਦੇ ਹੋ, ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਜਿਵੇਂ ਵੀ ਸੋਹਣਾ ਲੱਗੇ ਤੁਸੀਂ ਉਸ ਤਰ੍ਹਾਂ ਕਰਵਾ ਸਕਦੇ ਹੋ। ਜਿੱਦਾਂ ਕਿ ਆਹ ਲਵੈਂਡਰ ਕਲਰ ਦੀ ਇਦਾਂ ਤੁਸੀਂ ਲੈਸ ਲਗਵਾ ਲਓ, ਮਲਟੀ ਲੈਸ ਲਗਵਾ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਦੂਜਾ ਸੂਟ ਇਹ ਸੀਗਾ। ਤੀਜਾ ਪ੍ਰਿੰਟ ਤੁਸੀਂ ਦੇਖੋ। ਜਿਹੜੇ ਛੋਟੇ ਪ੍ਰਿੰਟ ਦੇ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ, ਤੁਸੀਂ ਇਹ ਤੇ ਕਢਾਈ ਵਗੈਰਾ ਵੀ ਕਰਾ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣੂਗਾ। ਸੌਰੀ, ਇਹਨਾਂ ਦਾ ਪ੍ਰਾਈਸ ਰਹੇਗਾ 1800, ਮੈਂ ਤਾਂ ਗਲਤੀ ਨਾਲ ਦੱਸਿਆ ਗਿਆ 2000, 1800 ਪ੍ਰਾਈਸ ਰਹੇਗਾ, ਪਲੱਸ ਸ਼ਿਪਿੰਗ ਹੈਗੀ। ਲਓ ਜੀ, ਕਿੰਨਾ ਜ਼ਿਆਦਾ ਸੋਹਣਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈਗਾ ਇਹ ਵਾਲਾ। ਲਓ ਜੀ, ਅੱਗੇ ਆ ਜਾਊਗਾ ਥੋੜਾ ਜਿਹਾ ਵੱਡਾ ਪ੍ਰਿੰਟ ਆ ਜਾਊਗਾ, ਇਹ ਵੀ ਜਿਹੜਾ ਰਹੂਗਾ। ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਨੇਗੇ, ਮੈਂ ਅਲੱਗ-ਅਲੱਗ ਦੱਸੀ ਜਾਂਦੀ ਤੁਹਾਨੂੰ। ਇਹਦਾ ਪ੍ਰਾਈਸ ਰਹੇਗਾ 1550। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਵੀ। ਦੁਪੱਟਾ ਤੁਸੀਂ ਇਹਨਾਂ ਨਾਲ ਚਿਨੌਨ ਦਾ ਰੱਖ ਸਕਦੇ ਹੋਗੇ, ਬੈਂਬਰ ਦਾ ਰੱਖ ਸਕਦੇ ਹੋਗੇ, ਜਾਰਜਟ ਦਾ ਰੱਖ ਸਕਦੇ ਹੋਗੇ, ਹਾਫ ਪਿਓਰ ਦਾ ਰੱਖ ਸਕਦੇ ਹੋਗੇ। ਕਈ ਆਪਸ਼ਨਾਂ ਨੇਗੀਆਂ, ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਇਹਨਾਂ ਨਾਲ ਲੈ ਸਕਦੇ ਹੋਗੇ। ਠੀਕ ਹੈ ਜੀ, ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਨੇ, ਮੈਂ ਤੁਹਾਨੂੰ ਦੱਸੀ ਜਾਂਦੀ ਆ। ਮੈਂ ਇੱਕ ਵਾਰ ਇਹਦਾ ਵੀ ਚੈੱਕ ਕਰ ਲਾਂ। ਵੈਸੇ ਇਹਦਾ ਪ੍ਰਾਈਸ 1800 ਹੀ ਹੈ।
1800 ਸੀਗਾ, ਜਿਹੜਾ ਮੈਂ ਹੁਣ ਦਿਖਾਇਆ ਉਹਦਾ 1500 ਪ੍ਰਾਈਸ ਸੀਗਾ, 1550। ਤੇ ਇਹ ਰਹਿਣਗੇ ਜੀ, ਬ੍ਰਾਂਡ ਰਹੂਗਾ ਰੀਵਾ। ਰੀਵਾ ਬ੍ਰਾਂਡ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਆਹ ਦੇਖੋ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਇਹਦਾ ਵੀ 1550 ਹੈਗਾ, ਪਲੱਸ ਸ਼ਿਪਿੰਗ ਹੈ। ਬਾਕੀ ਤੁਸੀਂ ਸਟੈਂਪ ਚੈੱਕ ਕਰ ਲਓ, ਕੋਈ ਵੀ ਤੁਸੀਂ ਭੁਲੇਖੇ ਦੇ ਵਿੱਚ ਨਾ ਰਹੋ, ਕਿਤੇ ਕਹੋ ਵੀ ਘਰੇ ਸਾਡੇ ਕੋਈ ਹੋਰ ਚੀਜ਼ ਭੇਜਤੀ। ਫੋਨ ਦੇ ਵਿੱਚ ਕਲਰ ਦਾ ਫਰਕ ਪੈ ਜਾਂਦਾ ਹੁੰਦਾ, ਉਦੋਂ ਤੁਸੀਂ ਵਹਿਮ ਨਾ ਕਰਿਆ ਕਰੋ, ਕਿਉਂਕਿ ਮੈਂ ਵੀਡੀਓ ਪਾਉਣੀ ਹੁੰਦੀ, ਤੁਹਾਡੇ ਫੋਨ ਦੇ ਵਿੱਚ ਹੋਰ ਤਰ੍ਹਾਂ ਦੇ ਕਲਰ ਆਉਂਦੇ ਹੋਣਗੇ, ਹਨਾ? ਤੇ ਜਿਹੜੀ ਤੁਸੀਂ ਮੈਨੂੰ ਫੋਟੋ ਭੇਜਦੇ ਹੋ, ਉਹ ਹੋਰ ਕਲਰ ਦੀ ਆ ਜਾਂਦੀ ਹੈ, ਇੱਦਾਂ ਫਰਕ ਪੈ ਜਾਂਦਾ ਹੁੰਦਾ। ਲਓ ਜੀ, ਇਹਦੇ ਨਾਲ ਦੇ ਸੂਟ ਸੀਗੇ ਜਿਹੜੇ ਆਪਣੇ ਪਹਿਲਾਂ ਸੇਲ ਹੋ ਚੁੱਕੇ ਨੇਗੇ। ਆਹ ਦੇਖੋ ਪ੍ਰਿੰਟ। ਲਓ ਜੀ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਕਿਉਂਕਿ ਸਰਦੀਆਂ ਸਟਾਰਟ ਹੋ ਗਈਆਂ, ਤੁਸੀਂ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਵੀ 1550 ਹੈਗਾ। ਜਿੱਦਾਂ ਕਿ ਸਟੱਫ ਹੈਗਾ, ਬ੍ਰਾਂਡ ਹੈ, ਕੁਆਲਿਟੀ ਹੈਗੀ ਸਟੱਫ ਦੀ, ਉਸ ਅਕੋਰਡਿੰਗ ਜਿਹੜਾ ਪ੍ਰਾਈਸ ਹੈ ਬਹੁਤ ਹੀ ਜੈਨੂਅਨ ਹੈਗਾ, ਜ਼ਿਆਦਾ ਨਹੀਂ ਹੈਗਾ। ਇਸ ਦਾ ਅਗਲਾ ਕਲਰ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਅੱਜ ਵਾਲੀ ਵੀਡੀਓ ਦੇ ਵਿੱਚ ਸੂਟ ਚੱਕ ਸਕਦੇ ਹੋਗੇ। ਫੁੱਲ ਕਲੀਅਰ ਵੀਡੀਓ ਹੈਗੀ ਅੱਜ, ਪ੍ਰਿੰਟ ਵਗੈਰਾ, ਸਟੱਫ ਵਗੈਰਾ ਮੈਂ ਤੁਹਾਨੂੰ ਦੱਸਤਾ। ਪ੍ਰਾਈਸ ਇਹਦਾ ਵੀ ਜਿਹੜਾ ਰਹੇਗਾ 1550। ਲਓ ਜੀ, ਤੁਸੀਂ ਸੂਟ ਮੰਗਵਾ ਕੇ ਦੇਖੋ, ਤੁਸੀਂ ਐਂ ਕਹੋਗੇ ਵੀ ਇੰਨੇ ਕੁ ਪ੍ਰਾਈਸ ਦੇ ਵਿੱਚ ਇੰਨੀ ਸੋਹਣੀ ਕੁਆਲਿਟੀ ਕੋਈ ਕਿਤੋਂ ਨਹੀਂ ਮਿਲਦੀ ਹੈਗੀ ਤੁਹਾਨੂੰ। ਆਹ ਵਾਲਾ ਚੈੱਕ ਕਰੋ ਪ੍ਰਿੰਟ, ਇਹਦਾ ਪ੍ਰਾਈਸ ਵੀ ਰਹੇਗਾ 1550। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਸਿਲਾਈ ਕਰਵਾਉਣਾ ਆਪਣੇ ਕੋਲੋਂ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ। ਪਰ ਜੇ ਸਿਲਾਈ ਕਰਵਾਉਂਗੇ, 20-25 ਦਿਨਾਂ ਦੀ ਵੇਟ ਕਰਨੀ ਪਊਗੀ, ਕਿਉਂਕਿ ਅੱਗੇ ਕਾਫੀ ਸੂਟ ਨੇਗੇ ਆਪਣੇ ਜਿਹੜੇ ਨੇਗੇ ਸਟਿਚਿੰਗ ਲਈ ਗਏ ਹੋਏ ਨੇਗੇ, ਫਿਰ ਹਜੇ ਵਰਕ ਲਈ ਗਏ ਹੋਏ ਨੇ। ਜਦੋਂ ਉਹ ਵਰਕ ਹੋ ਕੇ ਆ ਗਏ, ਫਿਰ ਭੈਣਾਂ ਦੇ ਸਿਲਾਈ ਲਈ ਜਾਣਗੇ। ਬਸ ਸਟਿਚਿੰਗ ਵਾਲੇ ਕੋਲੇ ਰਸ਼ ਫੁੱਲ ਆ ਆਪਣੇ ਕੋਲੇ ਹੁਣ, ਮਾਸਟਰ ਕੋਲੇ। ਲਓ ਜੀ, ਇਹ ਵੀ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ। ਇਹਦਾ ਪ੍ਰਾਈਸ ਵੀ ਰਹੇਗਾ 1550। ਠੀਕ ਹੈ, ਚੈੱਕ ਕਰ ਲਓ। ਦੇਖੋ, ਆਹ ਕਲਰ ਵੀ ਕਿੰਨਾ ਜ਼ਿਆਦਾ ਸੋਹਣਾ, ਮਸਟਰਡ ਸ਼ੇਡ ਹੈਗਾ। ਇਹਤੇ ਤੁਸੀਂ ਪਿੰਕ ਕਲਰ ਦੀ ਪਾਈਪਿੰਗ ਲਗਾ ਸਕਦੇ ਹੋਗੇ। ਜਿੱਦਾਂ ਇਹ ਸੂਟ ਦੇ ਵਿੱਚ ਫਲਾਵਰ ਨੇਗੇ, ਉਸ ਤਰ੍ਹਾਂ ਤੁਸੀਂ ਦੁਪੱਟਾ ਡਾਈ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਵੀ ਰਹੇਗਾ 1550।
ਰੀਵਾ।
ਰੀਵਾ ਦਾ ਹੋਣਾ। ਰੀਵਾ ਦਾ ਹੈਗਾ। ਰੀਵਾ ਜਾਂ ਲਵਲੀਨ ਦੇ ਸੂਟ ਨੇਗੇ ਅੱਜ ਵਾਲੀ ਵੀਡੀਓ ਦੇ ਵਿੱਚ, ਜਿੰਨੇ ਵੀ ਮੈਂ ਤੁਹਾਨੂੰ ਦਿਖਾਉਂਗੀ। ਆਹ ਦੇਖੋ ਰੈੱਡ ਸੂਟ।
ਲਓ ਜੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ। ਇਹ ਰਹੇਗਾ ਬ੍ਰਾਂਡ ਲਵਲੀਨ ਦਾ, 1800 ਪ੍ਰਾਈਸ ਹੈ ਇਹਦਾ। ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ ਵੀ। ਭੈਣਾਂ ਕਈ ਦਿਨਾਂ ਤੋਂ ਮੇਰੇ ਤੋਂ ਵੀਡੀਓ ਮੰਗ ਰਹੀਆਂ ਸੀ ਵੀ ਮੋਟੇ ਸੂਟ ਪਸ਼ਮੀਨੇ ਦੇ, ਤਾਂ ਤੁਸੀਂ ਅੱਜ ਵਾਲੀ ਵੀਡੀਓ 'ਚ ਜਿੰਨੇ ਮਰਜ਼ੀ ਸੂਟ ਲਓ ਜੀ। 1800 ਪ੍ਰਾਈਸ ਹੈ ਇਹਦਾ ਵੀ। ਆਹ ਦੇਖੋ, ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈ ਇਹ ਵੀ। ਇਹ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ। ਇਸ ਤਰ੍ਹਾਂ ਦੇ ਅਸੀਂ ਪ੍ਰਿੰਟ ਜਾਣ ਕੇ ਕੁਛ ਕੁ ਲੈ ਕੇ ਆਏਂਗੇ। ਇੱਕ ਤਾਂ ਇਹ ਪ੍ਰਿੰਟ ਸਾਨੂੰ ਸੋਹਣੇ ਲੱਗੇ, ਬਾਕੀ ਕਲਰ ਵੀ ਬਹੁਤ ਸੋਹਣੇ ਸੀਗੇ। ਬਾਕੀ ਇਹਨਾਂ ਤੇ ਵਰਕ ਕੀਤਾ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੁਸੀਂ ਘੇਰੇ ਤੇ ਬਾਜੂ ਤੇ ਵਰਕ ਕਰਵਾ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਾਈਸ ਰਹੇਗਾ 1800। ਇਹ ਵੀ ਦੇਖੋ, ਇਹ ਤੇ ਵੀ ਤੁਸੀਂ ਇਹ ਜਿਹੜਾ ਵਰਕ ਕਰਵਾ ਸਕਦੇ ਹੋਗੇ। ਲਓ ਜੀ, ਦੇਖੋ ਕਲਰ ਮਹਿਰੂਨ ਸ਼ੇਡ ਹੈ, ਡਾਰਕ ਕਾਲਸ ਤੇ ਮਹਿਰੂਨ ਹੁੰਦਾ ਨਾ ਜਿਹੜਾ, ਉਹ ਵਾਲਾ। 1800 ਪ੍ਰਾਈਸ ਹੈ ਇਹਦਾ। ਤੇ ਲਾਸਟ ਸੂਟ ਹੈ ਲਵਲੀਨ ਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਪ੍ਰਾਈਸ ਇਹਦਾ ਵੀ ਰਹੇਗਾ 1800, ਪਲੱਸ ਸ਼ਿਪਿੰਗ ਹੈ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਪਲੱਸ ਸ਼ਿਪਿੰਗ ਹੈ। ਜੇ ਤੁਸੀਂ ਦੁਪੱਟਾ ਕਰਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ। ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ ਗਾ, ਤੁਸੀਂ ਇੱਦਾਂ ਵੀ ਲੈ ਸਕਦੇ ਹੋਗੇ। ਤੁਸੀਂ ਦੁਪੱਟਾ ਡਾਈ ਕਰਵਾਉਣਾ ਗਾ ਤਾਂ ਵੀ ਕਰਵਾ ਸਕਦੇ ਹੋਗੇ। ਤੁਸੀਂ ਵਾਈਟ ਦੁਪੱਟਾ ਮੰਗਵਾਉਣਾ ਤਾਂ ਵੀ ਮੰਗਵਾ ਸਕਦੇ ਹੋਗੇ। ਸੂਟ ਸਿਲਾਈ ਕਰਵਾਉਣਾ ਗਾ ਤਾਂ ਵੀ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਜਿਹੜੀਆਂ ਭੈਣਾਂ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਤੁਸੀਂ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋਗੇ। ਨਹੀਂ ਜੇ ਤੁਸੀਂ ਦੂਰ ਤੋਂ ਹੋਗੇ ਤਾਂ ਤੁਸੀਂ ਆਨਲਾਈਨ ਹੀ ਮੰਗਵਾ ਲਓ ਤੇ ਕੋਰੀਅਰ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਕੋਰੀਅਰ ਨੂੰ 2 ਜਾਂ 3, 4 ਦਿਨ, ਇੰਨਾ ਕੁ ਟਾਈਮ, 5-6 ਦਿਨ ਵੀ ਲੱਗ ਜਾਂਦੇ ਨੇ, ਜਿੱਦਾਂ ਕਿ ਛੁੱਟੀਆਂ ਵਗੈਰਾ ਆ ਜਾਂਦੀਆਂ ਨੇ, ਇੰਨਾ ਕੁ ਟਾਈਮ ਲੱਗ ਜਾਂਦਾ ਪਾਰਸਲ ਨੂੰ ਤੁਹਾਡੇ ਘਰ ਤੱਕ ਪਹੁੰਚਣ ਤੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਸੂਟ ਪਸੰਦ ਆਏ ਹੋਣ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।